ਲੱਖਾਂ ਟੂਰਿਸਟ ਆਉਂਦੇ ਆ, ਭਾਖੜਾ ਜਾਂ ਮਾਤਾ ਨੈਣਾ ਦੇਵੀ ਜੀ ਜਾਂ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜਾਂ ਫਿਰ ਭਬੌਰ ਸਾਹਿਬ, ਇੱਥੇ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਦੀ ਖਿੱਚ ਦਾ ਕੇਂਦਰ ਸਾਡਾ ਸ਼ਹਿਰ ਬਣੇ, ਉਹਦੇ ਲਈ ਇਹ ਜਿਹੜਾ ਅੱਜ ਵੱਡਾ ਉਪਰਾਲਾ ਹੈ। ਤੇ ਮੈਂ ਤੁਹਾਨੂੰ ਦੱਸਿਆ ਕਿ ਲਗਭਗ ਬਾਰਾਂ ਕਰੋੜ ਰੁਪਏ ਦੇ ਕਰੀਬ ਅੱਜ ਜਿਹੜਾ ਸ਼ਹਿਰ ਦੇ ਵਿੱਚ ਉਹਦੇ ਡਿਵੈਲਪਮੈਂਟ ਦੇ ਕੰਮ ਕੰਮ ਕੀਤੇ ਜਾਣਗੇ। ਤੇ ਆਉਣ ਵਾਲੀ ਮੀਟਿੰਗ ਬੜੀ ਛੇਤੀ ਪੰਜ ਸੱਤ ਦਸ ਦਿਨ ਚ ਰੱਖੀ ਜਾਏਗੀ, ਕੌਂਸਲਰ ਸਾਹਿਬਾਨ ਤੇ ਅਫਸਰ ਸਾਹਿਬਾਨਾਂ ਦੀਆਂ ਜਿਹੜੀਆਂ ਆਪਣਾ ਉਹਨਾਂ ਦੇ ਰੁਝੇਵਿਆਂ ਨੂੰ ਦੇਖਦੇ ਹੋਏ। ਤੇ ਮੈਂ ਇੰਨਾ ਹੀ ਕਹਿੰਦਾ ਵੀ ਅੱਜ ਜਿਹੜਾ ਵੱਡਾ ਇੱਕ ਲੈਂਡਮਾਰਕ ਕਦਮ ਹੈ ਜਿਹੜਾ ਕੌਂਸਲ ਵੱਲੋਂ ਸ਼ਹਿਰ ਦੀ ਸੁੰਦਰਤਾ ਲਈ, ਸ਼ਹਿਰ ਦੀ ਪੁਰਾਤਨ ਦਿੱਖ ਨੂੰ ਕਾਇਮ ਰੱਖਣ ਲਈ ਉਹ ਚੱਕਿਆ ਜਾ ਰਿਹਾ। ਤੇ ਇੱਕ ਇੱਕ ਇਹਦੇ 'ਚ ਹੋਰ ਵੀ ਫੈਸਲਾ ਲਿਆ ਗਿਆ। ਅੱਜ ਸੀਵਰੇਜ ਬੋਰਡ ਜਿਹੜੇ ਸਾਡੇ ਇੱਥੇ ਅਫਸਰ ਅਧਿਕਾਰੀ ਆਏ ਸੀ, ਇਹਨਾਂ ਨੂੰ ਇਹ ਕਿਹਾ ਵੀ ਜੇ ਤੁਹਾਡੇ ਕੋਲੋਂ, ਕਿਉਂਕਿ ਪਾਣੀ ਦੀ ਸਮੱਸਿਆ ਬਹੁਤ ਹੈ, ਫਿਰ ਗਰਮੀਆਂ ਚ ਆਉਂਦੀ, ਤੁਸੀਂ ਵੀ ਕਹਿਣਾ ਹਰ ਵਾਰ ਤੁਹਾਡੀ ਇਹੀ ਬਿਆਨ ਹੁੰਦਾ, ਪਰ ਅੱਜ ਵੀ ਜਿਹੜੀ ਸੀਵਰੇਜ ਬੋਰਡ ਤੇ ਵਾਟਰ ਸਪਲਾਈ ਵਾਲੇ ਜਿਹੜੇ ਡਿਪਾਰਟਮੈਂਟ ਆ, ਸਾਨੂੰ ਉਹਨਾਂ ਦੇ ਅਫਸਰ ਆਏ ਹੋਏ ਸੀ, ਉਹ ਕਹਿੰਦੇ ਵੀ ਅਸੀਂ ਇੱਕ ਇਹ ਆਪਣਾ ਖੂਹ ਜਿਹੜੀ ਪੱਟਣ ਲਈ ਟੈਂਡਰ ਲਾਏ ਸੀ, ਪਰ ਉਹਦੇ ਲਈ ਕੋਈ ਵੀ ਪਾਰਟੀ ਟੈਂਡਰ ਆਪਣਾ ਭਰ ਨਹੀਂ ਭਰਿਆ ਨਹੀਂ ਕਿਸੇ ਵੀ ਪਾਰਟੀ ਵੱਲੋਂ। ਪਰ ਅੱਜ ਕੌਂਸਲ ਵੱਲੋਂ ਹਦਾਇਤ ਕੀਤੀ ਗਈ ਉਹਨਾਂ ਨੂੰ ਕਿ ਸਾਨੂੰ ਲਿਖ ਕੇ ਦਿੱਤਾ ਜਾਵੇ ਕਿ ਅਸੀਂ ਅਸਮਰਥ ਹਾਂ, ਕਿਉਂਕਿ ਇਹ ਕੰਮ ਵਾਟਰ ਸਪਲਾਈ ਦਾ ਤੇ ਸੀਵਰੇਜ ਬੋਰਡ ਦਾ ਵੀ ਅਸੀਂ ਅਸਮਰਥ ਹੈ। ਉਹਦੇ ਕਰਕੇ ਅਸੀਂ ਨਗਰ ਕੌਂਸਲ ਵੱਲੋਂ ਜਿੱਥੇ ਆਲਰੇਡੀ ਦਬੇਟਾ ਆਪਣਾ ਕਲੋਨੀ ਹੈ, ਇੱਕ ਨੰਬਰ ਵਾਰਡ ਹੈ, ਉੱਥੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਨੂੰ ਪਾਣੀ ਜਾਂਦਾ, ਉਹਦੀ ਕਪੈਸਿਟੀ ਇੰਨੀ ਨਹੀਂ ਕੀਤੀ ਜਾ ਸਕਦੀ, ਪਰ ਗਿਆਰਾਂ, ਬਾਰਾਂ, ਤੇਰਾਂ ਨੰਬਰ ਜਾਂ ਹੋਰ ਜਿਹੜੇ ਵਾਰਡ ਹੈ ਚਾਰ, ਪੰਜ ਨੰਬਰ, ਇਹਨਾਂ ਲਈ ਪਾਣੀ ਦਾ ਪ੍ਰਬੰਧ ਕਰਨ ਲਈ ਸਿੱਧਾ ਨਹਿਰ ਤੋਂ ਚੱਕਣ ਲਈ, ਜਾਂ ਅਸੀਂ ਖਰੜ ਤੇ ਜੀਰਕਪੁਰ ਮਿਊਨਿਸਪਲ ਕੌਂਸਲ ਦੀਆਂ ਜਿਵੇਂ ਪਾਲਿਸੀਜ਼ ਹੈ, ਉਹਨਾਂ ਨੇ ਇਹ ਜਿਹੜਾ ਪਾਣੀ ਦਾ ਆਪ ਪ੍ਰਬੰਧ ਕੀਤਾ ਵੀ ਆਪ ਖੂਹ ਪੱਟੇ ਜਾਂ ਆਪ ਟੈਂਡਰ ਲਾਏ ਗਏ, ਅਸੀਂ ਉਹਦੇ ਆਧਾਰ ਤੇ ਸੀਵਰੇਜ ਬੋਰਡ ਕੋਲ ਮੰਗ ਰਹੇ ਕਿ ਸਾਨੂੰ ਦੱਸਿਆ ਜਾਵੇ। ਇੱਕ ਬੜੀ ਜਿਹੜੀ ਵੱਡੀ ਸੀ ਗਿਆਰਾਂ, ਬਾਰਾਂ ਤੇ ਤੇਰਾਂ ਨੰਬਰ ਵਾਰਡ, ਜਿਨ੍ਹਾਂ ਨੂੰ ਪਾਣੀ ਉਹਦੀ ਸੀਵਰੇਜ ਦੀ ਸਮੱਸਿਆ ਹੈ, ਜਿੱਥੋਂ ਰੇਲਵੇ ਫਾਟਕ ਦੇ ਕੋਲੋਂ ਸੜਕ ਦਾ ਕੌਂਸਲ ਪਾ ਚੁੱਕੀ, ਪਰ ਸੀਵਰੇਜ ਬੋਰਡ ਨੇ ਕੀ ਕੀਤਾ, ਪਹਿਲਾਂ ਪੱਚੀ ਲੱਖ ਰੁਪਈਆ ਉੱਥੇ ਕੌਂਸਲ ਨੇ ਖਰਚਿਆ। ਆਪਾਂ ਖਰਚਿਆ ਮੀਨ ਕਿ ਅਸੀਂ ਸੀਵਰੇਜ ਬੋਰਡ ਨੂੰ ਪ੍ਰਬੰਧ ਕਰਤਾ ਪੱਚੀ ਲੱਖ ਰੁਪਏ ਦਾ, ਪਰ ਸੀਵਰੇਜ ਬੋਰਡ ਕਹਿੰਦਾ ਹੁਣ ਸਾਨੂੰ ਕਿ ਸਾਡੇ ਕੋਲੋਂ ਜਿਹੜੀ ਸੀਵਰੇਜ ਦੀ ਲਾਈਨ ਆ ਪੱਚੀ ਲੱਖ ਪ੍ਰਬੰਧ ਹੋਣ ਦੇ ਬਾਵਜੂਦ ਵੀ ਉਹ ਚੱਲਣ ਨਹੀਂ ਚੱਲਣ ਯੋਗ ਨਹੀਂ ਹੈ ਜਾਂ ਉਹ ਸਿਰੇ ਨਹੀਂ ਚੜ੍ਹ ਸਕੀ। ਅਸੀਂ ਉਹਦੇ ਲਈ ਉੱਨੀ ਲੱਖ ਦਾ ਟੈਂਡਰ ਹੋਰ ਪਾਸ ਕਰ ਦਿੱਤਾ ਗਿਆ, ਜਿਹੜੀ ਸੀਵਰੇਜ ਬੋਰਡ ਨੇ ਪ੍ਰਪੋਜ਼ਲ ਭੇਜੀ।
ਪਰ ਸੀਵਰੇਜ ਬੋਰਡ ਨੂੰ ਸਪਸ਼ਟੀਕਰਨ ਮੰਗਿਆ ਗਿਆ ਕਿ ਜਿਹੜਾ ਪੱਚੀ ਲੱਖ ਨਗਰ ਕੌਂਸਲ ਨੰਗਲ ਦਾ ਬਰਬਾਦ ਕੀਤਾ ਗਿਆ, ਜਿਹਦੇ ਪਹਿਲਾਂ ਵੀ ਸਾਡੇ ਮੈਂ ਵੀ ਮੁੱਦਾ ਉਠਾਇਆ ਸੀ, ਸਾਡੇ ਕੌਂਸਲ ਸਾਹਿਬਾਨ ਨੇ ਉਠਾਇਆ ਸੀ, ਜਿਹਦੇ ਗਰਮਾ ਗਰਮੀ ਬਹੁਤ ਹੋਈ ਸੀ ਕਿ ਨਗਰ ਕੌਂਸਲ ਨੰਗਲ ਨੇ ਜਿਹੜਾ ਪੱਚੀ ਲੱਖ ਰੁਪਈਆ ਇੱਕ ਬਰਾਰੀ ਫਾਟਕਾਂ ਦੇ ਕੋਲ ਦਿੱਤਾ ਸੀ ਯੂਕੋ ਬੈਂਕ ਦੇ ਕੋਲ, ਉਹ ਪੱਚੀ ਲੱਖ ਰੁਪਏ ਦੇ ਸਪਸ਼ਟੀਕਰਨ ਦਿੱਤਾ ਜਾਵੇ ਕਿ ਇਹਦੇ ਡਿਜ਼ਾਈਨ 'ਚ ਕਮੀ ਹੈ ਜਾਂ ਇਹਦੇ 'ਚ ਅਫਸਰਾਂ ਦੀ ਕਮੀ ਹੈ ਜਾਂ ਠੇਕੇਦਾਰ ਦੀ ਕਮੀ ਹੈ, ਕਿਉਂਕਿ ਨੰਗਲ ਦੇ ਲੋਕਾਂ ਦਾ ਟੈਕਸਾਂ ਦਾ ਪੈਸਾ ਬੇਫਜ਼ੂਲ ਨਾ ਉਡਾਇਆ ਜਾਵੇ। ਹਾਂ, ਲੋਕਾਂ ਦੀ ਜਿਹੜੀ ਮੰਗ ਨੂੰ ਦੇਖਦੇ ਹੋਏ ਕਿ ਇਹ ਇਹਦੇ ਵਿੱਚ ਕੋਈ ਆਪਾਂ ਇਹਦੇ ਮਤੇ 'ਚ ਨਹੀਂ ਲਿਆਂਦਾ, ਉਹਨੂੰ ਚਿੱਠੀ ਕੱਢ ਰਹੇ ਕਿ ਇਹ ਕਿਤੇ ਸਾਡੀਆਂ ਸ਼ਿਕਾਇਤਾਂ ਦੇ ਵਿੱਚ ਲੋਕਾਂ ਦੀ ਜਿਹੜੀ ਸਮੱਸਿਆ ਉਹ ਨਾ ਕਿਤੇ ਉਹ ਸਮੱਸਿਆ ਜਿਉਂ ਦੀ ਤਿਉਂ ਰਹਿ ਜਾਵੇ। ਪਰ ਉੱਨੀ ਲੱਖ ਰੁਪਏ ਦਾ ਜਾਂ ਇਹ ਤੋਂ ਮਹਿਲਾ ਦਾ ਥੋੜਾ ਬਹੁਤਾ ਅੱਗੇ ਪਿੱਛੇ ਫਿਗਰ ਹੋ ਸਕਦੀ, ਅਸੀਂ ਰੇਲਵੇ ਫਾਟਕ ਦੇ ਕੋਲ ਇੱਕ ਨਵਾਂ ਉਹਨਾਂ ਨੂੰ ਆਪਾਂ ਇਹਦਾ ਬਜਟ ਪਾਸ, ਬਜਟ ਨਹੀਂ ਆਪਾਂ ਆਪਾਂ ਕਹਿ ਲਓ ਤਜਵੀਜ਼ ਪਾਸ ਕਰ ਦਿੱਤੀ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਟੈਂਡਰਾਂ ਦੇ ਰੂਪ 'ਚ ਦੇਖੂਗੀ ਕਿ ਜਿਹੜਾ ਸੀਵਰੇਜ ਦੀ ਲਾਈਨ ਪਾਣੀ ਹੈ ਉਹਦਾ ਜੋ ਸੀਵਰੇਜ ਬੋਰਡ ਨੇ ਸਾਨੂੰ ਤਜਵੀਜ਼ ਦਿੱਤੀ ਉਹਨਾਂ ਦੀ ਗੱਲ ਵੀ ਮੰਨ ਲਈ ਗਈ। ਪਰ ਮੈਂ ਗਿਆਰਾਂ, ਬਾਰਾਂ, ਤੇਰਾਂ ਖਾਸ ਕਰਕੇ ਇਹਨਾਂ ਵਾਰਡ ਵਾਸੀਆਂ ਨੂੰ ਦੱਸਣਾ ਚਾਹੁੰਦਾ, ਜਿਹੜਾ ਪਹਿਲਾਂ ਵੀ ਅਸੀਂ ਪੱਚੀ ਲੱਖ ਰੁਪਈਆ ਸੀਵਰੇਜ ਬੋਰਡ ਨੂੰ ਦਿੱਤਾ ਸੀ, ਸੀਵਰੇਜ ਬੋਰਡ ਨੇ ਬਰਬਾਦ ਕੀਤਾ ਜਾਂ ਉਹਨਾਂ ਦੀ ਨਲਾਇਕੀ ਹੈ ਜਾਂ ਡਿਜ਼ਾਈਨ 'ਚ ਫਾਲਟ ਹੈ ਜਾਂ ਠੇਕੇਦਾਰ ਦੀ ਕਮੀ ਹੈ। ਨਗਰ ਕੌਂਸਲ ਨੰਗਲ ਨੇ ਜਿਹੜੀ ਪੈਸੇ ਦੀ ਬਰਬਾਦੀ ਲਈ ਅਸੀਂ ਉਹਨਾਂ ਨੂੰ ਨੋਟਿਸ ਭੇਜਿਆ, ਜਿਹਤੇ ਸਪਸ਼ਟੀਕਰਨ ਲਿਆ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਪਸ਼ਟੀਕਰਨ ਦਿੰਦੇ ਆਪਣੇ ਲੀਗਲ ਐਡਵਾਈਜ਼ਰ ਆ ਜਿਹੜੇ ਸਾਡੇ ਨਗਰ ਕੌਂਸਲ ਨੰਗਲ ਦੇ ਜਾਂ ਅਧਿਕਾਰੀ ਆ, ਉਹ ਤੇ ਜੋ ਸਾਡਾ ਪ੍ਰੋਪਰ ਐਕਸ਼ਨ ਬਣਦਾ ਹੋਵੇਗਾ ਅਸੀਂ ਸੀਵਰੇਜ ਬੋਰਡ ਤੋਂ ਉਹਦੀ ਰਿਕਵਰੀ ਮੰਗਾਂਗੇ।
ਪੰਮਾ ਜੀ, ਅੱਜ ਗਰਮਾ ਗਰਮੀ ਕਿਉਂ ਹੋ ਗਈ ਸੀ ਸਰ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਨਹੀਂ, ਆਹੀ ਗਰਮਾ ਗਰਮੀ ਸੀ ਜਿਹੜੀ ਅੱਜ ਗਰਮਾ ਗਰਮੀ ਇਹ ਹੈ ਵੀ ਮਤੇ ਪਾਸ ਕਰਨ ਦੇ ਵਿੱਚ ਕੋਈ ਅੜਚਣ ਨਹੀਂ ਆਈ। ਅੱਜ ਜਿੰਨੇ ਮਤੇ ਤਜਵੀਜ਼ਾਂ ਦੱਸੀਆਂ ਗਈਆਂ ਸੋਲਾਂ ਮਤੇ, ਗਰਮਾ ਗਰਮੀ ਦਾ ਮਤਲਬ ਇਹ ਸੀ ਕਿ ਜਿਹੜਾ ਸਾਨੂੰ ਸ਼ਹਿਰ ਵਾਸੀਆਂ ਨੇ ਜਿਹੜਾ ਸਾਡੇ ਤੇ ਵਿਸ਼ਵਾਸ ਹੈ, ਕਈ ਵਾਰ ਇਹ ਹੁੰਦਾ ਵੀ ਹਾਊਸ ਦੇ ਵਿੱਚ ਲੜਨਾ ਪੈਂਦਾ ਹੈ, ਕਿਉਂਕਿ ਸਾਨੂੰ ਉਹਨਾਂ ਨੇ ਉੱਥੇ ਆਪਣਾ ਕੱਲਾ ਇੱਥੇ ਬਈ ਚਾਹ ਦਾ ਕੱਪ ਪੀਣ ਲਈ ਨਹੀਂ ਭੇਜਿਆ ਗਿਆ। ਸਾਨੂੰ ਲੋਕਾਂ ਨੇ ਅਸੀਂ ਬਸ ਆਣ ਦੋ, ਸਾਡੇ ਮੰਤਰੀ ਜੀ ਬਣ ਗਏ, ਕੱਲ ਨੂੰ ਫਾਟਕ ਸ਼ੁਰੂ ਕਰ ਦੇਣਾ, ਇਹ ਉਹਨਾਂ ਦੇ ਤੇ ਹੈ। ਤੇ ਜਿਹੜੇ ਬੋਲਦੇ ਆ ਬਾਹਰ ਉਹੀ ਬੰਦ ਕਰਾਉਣ ਦੇ ਵਿੱਚ ਸੀ।
ਪ੍ਰਧਾਨ ਜੀ, ਜਿੱਦਾਂ ਜਿੱਦਾਂ ਤੁਸੀਂ ਕਿਹਾ ਕਿ
ਚਲੋ ਹੁਣ ਖਲਵਾਣ ਦੇ ਵਿੱਚ ਤਾਂ ਤੁਸੀਂ ਆ ਜਾਓ, ਖਲਵਾਣ 'ਚ ਤਾਂ ਤੁਸੀਂ ਆ ਜਾਓ ਨਾ, ਲੋਕਾਂ ਦੀ ਸਮੱਸਿਆ ਹੈਗੀ, ਤੁਸੀਂ ਧਰਨਾ ਵੀ ਲਾਇਆ ਸੀ ਨਾ ਅਗਲੇ ਦਿਨ ਉਸ ਤੋਂ ਬਾਅਦ ਤੁਸੀਂ ਸ਼ਾਂਤ ਹੋ ਗਏ।
ਹਾਂਜੀ, ਚਲੋ ਅਗਲੀ ਵਾਰ ਨੂੰ ਤੁਹਾਡੀ ਗੱਲ ਮੰਨ ਲਈ। ਹਾਂ, ਅਸੀਂ ਧਰਨਾ ਵੀ ਲਾਇਆ ਸੀ। ਉਹ ਮੇਰੀ ਗੱਲ ਤਾਂ ਸੁਣ ਲਓ, ਅਗਲੀ ਵਾਰ ਨੂੰ ਨਗਰ ਕੌਂਸਲ ਨੰਗਲ ਇੱਕ ਮਤਾ ਪਾਸ ਕਰ ਦੂੰਗੀ ਵੀ ਭਾਈ ਕੇਂਦਰੀ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮਤਾ ਟੇਬਲ ਆਈਟਮ ਜਾਂ ਆਪਾਂ ਮਤੇ ਚ ਲੈ ਕੇ ਕਰਾਂਗੇ, ਬੇਨਤੀ ਕਰਾਂਗੇ ਹਾਊਸ ਵੱਲੋਂ ਕਿ ਇਹਨੂੰ ਕੰਮ ਨੂੰ ਸਿਰੇ ਚਾੜ ਦੋ।
ਪੰਮਾ ਜੀ, ਬਿੱਟੂ ਜੀ ਤੁਹਾਡੇ ਜਿਹੜੇ ਕੇਂਦਰੀ ਮੰਤਰੀ ਆ ਰੇਲਵੇ ਦੇ, ਉਹ ਤੁਹਾਡੇ ਸਿੱਧਾ ਹੀ ਮਿੱਤਰ ਆ, ਤੁਸੀਂ ਉਹਨਾਂ ਨੂੰ ਸਮੱਸਿਆ ਵੈਸੇ ਹੀ ਦੱਸ ਦਿਓ ਫੋਨ ਤੇ, ਹੁਣ ਤਾਂ ਵੀ ਤਾਂ ਗੱਲ ਹੁੰਦੀ ਆ ਤੁਹਾਡੀ।
ਇੱਕ ਜੇ ਮੇਰੇ ਮਿੱਤਰ ਜੇ ਮੇਰੇ ਮਿੱਤਰ ਹੁੰਦੇ ਪੰਦਰਾਂ ਸਾਲ ਤੋਂ ਮੈਂ ਇੱਥੇ ਬੈਠਾ ਹੁੰਦਾ।
ਉਹ ਐ ਤਾਂ ਚਲੋ ਇਹ ਨਹੀਂ ਗੱਲ ਹੈ।
ਤੁਹਾਡਾ ਤੁਹਾਡਾ ਨਗਰ ਕੌਂਸਲ ਵੱਲੋਂ ਤੁਸੀਂ ਤੁਸੀਂ ਕਿਹਾ
ਪ੍ਰਧਾਨ ਜੀ, ਕਿ ਫਲਾਈਓਵਰ ਹੋ ਸਕਦਾ ਰੇਲਵੇ ਰੋਡ ਪਾਸੇ ਤੇ ਰਾਤ ਨੂੰ ਹਨੇਰਾ ਹੁੰਦਾ, ਕੋਈ ਲੈਂਦਾ ਉਤਰਦਾ ਕੋਈ।
ਨਗਰ ਕੌਂਸਲ ਨੇ ਸਾਰਾ ਸ਼ਹਿਰ ਠੀਕ ਕਰਨਾ, ਬੀਬੀਐਮਬੀ ਐਨਐਫਐਲ ਤਾਂ ਐ ਸੁੱਤੇ ਪਏ ਦੋਨੋਂ ਜਣੇ।
ਤੁਸੀਂ ਨਗਰ ਨਗਰ ਕੌਂਸਲ ਨੰਗਲ ਵੱਲੋਂ ਪ- ਪੈਸਾ ਖਰਚ ਕੇ ਜਿਹੜਾ ਨਗਰ ਬਲਾਕ ਦੇ ਵਿੱਚ ਪਾਰਕ ਬਣਾਇਆ ਗਿਆ ਸੀਗਾ, ਗਿਆਨੀ ਲਾਲ ਸਿੰਘ ਨਾਂ ਰੱਖਿਆ ਸੀਗਾ। ਉਹ ਤੇ ਪੈਸਾ ਲਾਤਾ, ਪਰ ਮੁੜ ਕੇ ਦੇ ਦੇਖਭਾਲ ਬਿਲਕੁਲ ਨਹੀਂ ਕੀਤੀ ਗਈ, ਕਿਉਂਕਿ ਬ- ਬੁਰਾ ਹਾਲ ਹੋਇਆ ਵਾ।
ਮਾਲੀ ਕਿਉਂ ਨਹੀਂ ਰੱਖਿਆ ਜਾਂਦਾ ਉੱਥੇ ਉਹਦੀ ਦੇਖਭਾਲ ਵਾਸਤੇ?
ਮਾਲੀ ਸਾਡੇ ਕੋਲ ਜਿੰਨੇ ਕਿਹਾ ਆਪਾਂ ਰੱਖ ਲੈਨੇ, ਕੋਈ ਪੰਜਾਬ ਸਰਕਾਰ ਲੈ ਜਾਂਦੀ ਹੈ ਤੋਂ ਚੱਕ ਕੇ ਮਾਲੀਆਂ ਨੂੰ, ਕੋਈ ਕੋਈ ਲੈ ਜਾਂਦਾ। ਜੇ ਵਿਚਾਰੇ ਅਫਸਰ ਪੁੱਛਣ ਤਾਂ ਕਹਿੰਦੇ ਤੁਹਾਨੂੰ ਸਸਪੈਂਡ ਕਰ ਦਾਂਗੇ।
ਇਹ ਵੀ ਪੈਸੇ ਦੀ ਬਰਬਾਦੀ ਨਹੀਂ ਮੰਨ ਸਕਦੇ ਤੁਸੀਂ ਕਹਿੰਦੇ ਜਿਹੜੇ ਪਾਰਕ ਦਾ ਪਾਰਕ ਦਾ ਡਬਲ ਸੀ ਦਾ ਪਾਰਕ।
ਇੱਕ ਵਕੀਲ
ਬਰਬਾਦੀ ਹੈ, ਪਰ ਲੋਕਾਂ ਨੂੰ ਵੀ ਬੇਨਤੀ ਹੈ ਵੀ ਹੁਣ ਜਿਹੜੀਆਂ ਚੀਜ਼ਾਂ ਤੁਹਾਨੂੰ ਟਾਇਲਟ 'ਚ ਜਾ ਕੇ ਕਰਨੀਆਂ ਚਾਹੀਦੀਆਂ, ਪਾਰਕਾਂ 'ਚ ਨਾ ਕਰਿਆ ਕਰੋ।
ਵਕੀਲ ਸਾਹਿਬ, ਜਿੱਥੇ ਤੁਸੀਂ ਜਿੱਥੇ ਤੁਸੀਂ ਸੀਵਰੇਜ ਵਾਲੀ ਉਹ ਕੀਤੀ ਸੀ ਪ੍ਰੈਸ ਕਾਨਫਰੰਸ, ਪੁਲ ਤੇ ਖੜੇ ਪਾਰਕ ਬਣਾਇਆ, ਨਾ ਉੱਥੇ ਝੂਲੇ, ਨਾ ਉੱਥੇ ਉਹ ਬੂਟੇ, ਨਾ ਕੋਈ ਲੈਣਾ, ਨਾ ਕੋਈ ਬੂਟੀ ਖੜੀ, ਝੂਲੇ ਟੁੱਟ ਗਏ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਅਗਲਾ।
ਨਗਰ ਕੌਂਸਲ ਕਹਿੰਦੀ ਵਿਕਾਸ ਬਹੁਤ ਕਰ ਦੇਣਾ, ਫਿਰ ਉਹ ਮਾੜਾ ਜਿਹਾ।
ਦੇਖੋ।
ਨਗਰ ਕੌਂਸਲ ਦੀ ਮੀਟਿੰਗ ਅੱਜ ਸਰਬਸੰਮਤੀ ਦੇ ਨਾਲ ਪਾਸ ਹੋਈ, ਪਰ ਲੇਕਿਨ ਅਸੀਂ ਭਾਰਤੀ ਜਨਤਾ ਪਾਰਟੀ ਤੋਂ ਰਾਜੇਸ਼ ਚੌਧਰੀ, ਰਣਜੀਤ ਸਿੰਘ ਲੱਕੀ ਜੀ, ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਮੰਗ ਉਠਾਈ ਕਿ ਚਾਰ ਸਾਲ ਮਿਊਨਿਸਪਲ ਕਮੇਟੀ ਨੂੰ ਬਣਿਆ ਹੋਵੇ, ਲਗਭਗ ਇੱਕ ਸਾਲ ਜਿਹੜਾ ਹੈ ਉਹ ਬਕਾਇਆ ਰਹਿ ਗਿਆ, ਲੇਕਿਨ ਚਾਰ ਸਾਲ ਦੇ ਵਿੱਚ ਨੰਗਲ ਸ਼ਹਿਰ ਦੇ ਅੰਦਰ ਡਿਵੈਲਪਮੈਂਟ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ ਹੈ। ਜੋ ਮਤ ਕੰਮ ਮੀਟਿੰਗਾਂ ਦੇ ਵਿੱਚ ਪਾਸ ਕੀਤੇ ਗਏ, ਉਹਨਾਂ ਨੂੰ ਇੰਪਲੀਮੈਂਟ ਕਰਵਾਇਆ ਜਾਵੇ। ਨੰਗਲ ਸ਼ਹਿਰ ਦੇ ਲੋਕ ਮਿਊਨਿਸਪਲ ਕਮੇਟੀ ਦੇ ਕੰਮਾਂ ਤੋਂ ਖੁਸ਼ ਨਹੀਂ ਹੈ। ਦੂਸਰੀ ਗੱਲ, ਵਾਰਡ ਨੰਬਰ ਦਸ ਦੀ ਗੱਲ ਕਰੀਏ, ਵਾਰਡ ਨੰਬਰ ਦਸ ਦੇ ਵਿੱਚ ਸਾਰੇ ਸ਼ਹਿਰ ਦਾ ਪਾਣੀ ਆਉਂਦਾ ਗੰਦੇ ਨਾਲੇ ਦਾ। ਬਹੁਤ ਜ਼ਰੂਰਤ ਹੈ ਕਿ ਤਕਰੀਬਨ ਚਾਲੀ ਸਾਲ ਤੋਂ ਨਾਲਾ ਬਣਿਆ, ਆਬਾਦੀ ਬਹੁਤ ਵੱਧ ਗਈ, ਪਾਣੀ ਬਹੁਤ ਆਂਦਾ, ਸਾਡਾ ਗੰਦਾ ਨਾਲਾ ਦੁਬਾਰੇ ਵਧੀਆ ਤਰੀਕੇ ਦੇ ਨਾਲ ਬਣਾਇਆ ਜਾਵੇ। ਔਰ ਮਿਊਨਿਸਪਲ ਕਮੇਟੀ ਦਾ ਜਿੱਥੇ ਦਫ਼ਤਰ ਹੈ ਅੱਡਾ ਮਾਰਕੀਟ 'ਚ, ਉਹ ਅਸੀਂ ਬਿਲਡਿੰਗ ਜਿਹੜੀ ਸੀ ਉਹ ਇਸ ਕਰਕੇ ਬਣਾਈ ਸੀ ਕਿ ਉੱਥੇ ਦੇ ਜਿਹੜੇ ਵਾਰਡ ਨੰਬਰ ਦਸ ਦੇ ਲੋਕ ਹੈ, ਉਹ ਦੁੱਖ ਸੁੱਖ ਦੇ ਵਿੱਚ ਉਹ ਹਾਲ ਦਾ ਪ੍ਰਯੋਗ ਕਰ ਸਕਣ। ਇਹਨਾਂ ਨੂੰ ਜੋ ਸਮਾਂ ਜ਼ਰੂਰਤ ਸੀ, ਇਹਨਾਂ ਨੇ ਮਿਊਨਿਸਪਲ ਕਮੇਟੀ ਦਾ ਦਫ਼ਤਰ ਉੱਥੇ ਸ਼ਿਫਟ ਕੀਤਾ। ਹੁਣ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਆਪਣਾ ਦਫ਼ਤਰ ਵਾਪਸ ਉੱਥੇ ਲੈ ਕੇ ਜਾਓ, ਉਹ ਬਿਲਡਿੰਗ ਦੇ ਦੋਹੇ ਹਾਲ ਖਾਲੀ ਕੀਤੇ ਜਾਣ ਤਾਂ ਕਿ ਜਨਹਿਤ ਦੇ ਵਿੱਚ ਲੋਕਾਂ ਦੇ ਉਹ ਦੁੱਖ ਸੁੱਖ ਦੇ ਵਿੱਚ ਉਹ ਕੰਮ ਆ ਸਕਣ। ਦੂਸਰੀ ਗੱਲ, ਤੀਸਰੀ, ਮੇਰੇ ਬ੍ਰਦਰ ਰਣਜੀਤ ਸਿੰਘ ਲੱਕੀ ਜੀ ਨੇ ਅੱਜ ਬਹੁਤ ਹੀ ਬੜਾ ਮੁੱਦਾ ਉਠਾਇਆ ਕਿ ਬੀਬੀਐਮਬੀ ਦਾ ਏਰੀਆ ਜਿਹੜਾ ਸਾਡਾ ਨੰਗਲ 'ਚ ਪੈਂਦਾ, ਜਿਸ ਵਕਤ ਉੱਥੇ ਡਿਵੈਲਪਮੈਂਟ ਦੀ ਗੱਲ ਆਂਦੀ ਤਾਂ ਲੱਕੀ ਜੀ ਨੇ ਕਿਹਾ ਤੁਸੀਂ ਬਵੰਜਾ ਟੂ ਐਲ ਕਹਿ ਦਿੰਦੇ ਔਰ ਡਿਵੈਲਪਮੈਂਟ ਉਸ ਏਰੀਏ 'ਚ ਹੋ ਨਹੀਂ ਰਹੀ ਹੈ। ਅਗਰ ਡਿਵੈਲਪਮੈਂਟ ਬੀਬੀਐਮਬੀ ਦੇ ਏਰੀਏ 'ਚ ਨਹੀਂ ਹੋਣਾ ਤਾਂ ਇਲੈਕਸ਼ਨ ਵੀ ਬੰਦ ਕਰ ਦਿੱਤੇ ਜਾਣ। ਉਹਨਾਂ ਵਾਰਡਾਂ ਨੂੰ ਉੱਥੋਂ ਇਲੈਕਸ਼ਨ ਲੜਨ ਵਾਸਤੇ ਕੋਈ ਐਮਸੀਆਂ ਦੀ ਜ਼ਰੂਰਤ ਨਹੀਂ ਹੈ। ਅਸੀਂ ਲੋਕਾਂ ਤੋਂ ਵੋਟਾਂ ਲੈਂਦੇ ਔਰ ਉੱਥੇ ਦੇ ਜਿਹੜੇ ਕੰਮ ਹੈ ਉਹ ਤੁਸੀਂ ਬੀਬੀਐਮਬੀ ਦੀ ਐਨ ਓ ਸੀ, ਬਵੰਜਾ ਟੂ ਐਲ ਲਾਗੂ ਕਰਕੇ ਇਹ ਚੀਜ਼ਾਂ ਦਾ ਬਹਾਨਾ ਬਣਾ ਦਿੰਦੇ। ਇਹ ਅੱਜ ਮੀਟਿੰਗ ਦੇ ਅੰਦਰ ਇਸ ਤਰ੍ਹਾਂ ਦੀਆਂ ਹੋਰ ਵੀ ਵਿਸ਼ੇਸ਼ ਕਾਫੀ ਜਿਹੜੀਆਂ ਮੰਗਾਂ ਹੈ, ਉਹ ਭਾਰਤੀ ਜਨਤਾ ਪਾਰਟੀ ਨੇ ਅੱਜ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਜੀ ਪਾਸ ਔਰ ਹਾਊਸ ਦੇ ਵਿੱਚ ਉਠਾਈਆਂ ਔਰ ਇਹ ਵੀ ਗੱਲ ਕਹੀ ਕਿ ਮਿਊਨਿਸਪਲ ਕਮੇਟੀ ਦੇ ਅੰਦਰ ਕਈ ਤਰ੍ਹਾਂ ਦੀਆਂ ਬਹੁਤ ਕਰਪਸ਼ਨਾਂ ਵੀ ਚੱਲ ਰਹੀਆਂ ਹੈ।
ਉਹ ਕਰਪਸ਼ਨਾਂ ਦੇ ਬਾਰੇ ਵੀ ਅੰਦਰ ਜਾਣੂ ਕਰਾਇਆ ਕਿ ਉਹਦੇ ਵਿੱਚ ਅੰਕੁਸ਼ ਲਗਾਇਆ ਜਾਵੇ ਔਰ ਜੋ ਇਹ ਕਰਪਸ਼ਨ ਹੈ ਉਹ ਬੰਦ ਕੀਤੀ ਜਾਵੇ ਇਮਾਨਦਾਰੀ ਦੇ ਨਾਲ। ਇਹ ਜਿਹੜਾ ਕੰਮ ਹੈ ਉਹ ਇੱਕ ਸਾਲ ਬਕਾਇਆ ਰਹਿੰਦਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਜਾ ਸਕੀਏ, ਇਹ ਬੇਨਤੀ ਕੀਤੀ। ਸਦਾ ਪਕਸ਼ ਦੇ ਅੰਦਰ ਜਿਹੜੀ ਗਰਮਾਹਟ ਸੀ ਉਹ ਕਰੋੜਾਂ ਰੁਪਈਆਂ ਦੇ ਕੰਮਾਂ ਨੂੰ ਲੈ ਕੇ ਸੀ ਆਪਸ ਵਿੱਚ ਹੀ ਉਹ ਨਜ਼ਰ ਆ ਰਿਹਾ ਸੀ। ਉਹਨਾਂ ਨੇ ਕਿਹਾ ਕਿ ਕਿਸੇ ਨੇ ਢਾਈ ਕਰੋੜ ਦੇ ਕੰਮ ਪਵਾ ਲਏ, ਸਾਡੇ ਇੱਕ ਕਰੋੜ ਦੇ ਪਏ। ਉਹਨਾਂ ਦਾ ਆਪਣਾ ਜਿਹੜਾ ਅੰਦਰ ਇਸ਼ੂ ਸੀ ਉਹੀ ਬਹੁਤ ਜ਼ਿਆਦਾ ਲੰਬਾ ਚੌੜਾ ਬਣਿਆ ਤੇ ਅਖੀਰ ਦੇ ਵਿੱਚ ਉਹ ਦੋ ਕੰਮ ਜਿਹੜੇ ਉਹ ਪੈਂਡਿੰਗ ਕਰ ਦਿੱਤੇ ਗਏ।
ਉਹ ਕੀ ਕੰਮ ਸੀਗੇ?
ਉਹ ਇੱਕ ਦੋ ਨਾਲੇ ਦੇ ਕੰਮ ਹੈ ਸ਼ਿਵਾਲਿਕ ਕਲੋਨੀ ਦੇ, ਤੇ ਇਸ ਕਰਕੇ ਢਾਈ ਕਰੋੜ ਦੇ ਕੰਮਾਂ ਨੂੰ ਘੱਟ ਰੇਸ਼ੋ ਤੇ ਲਿਆ ਕੇ ਦੋ ਕੰਮ ਨੂੰ ਪੈਂਡਿੰਗ ਕਰਕੇ ਸੰਤੁਸ਼ਟੀ ਨਾਲ ਤਾਂ ਮੀਟਿੰਗ ਸਿਰੇ ਚੜ੍ਹ ਸਕੀ। ਇਹ ਮੁੱਦਾ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਅਸੀਂ ਦੱਸਿਆ, ਅਸੀਂ ਉਹਨਾਂ ਨੂੰ ਕਿਹਾ ਕਿ ਜਾਂ ਤਾਂ ਇਸ ਪਾਰਕ ਨੂੰ ਤੁਸੀਂ ਤਬਦੀਲ ਕਰਕੇ ਪਾਰਕਿੰਗ ਬਣਾ ਦਿਓ, ਬਿਹਤਰ ਇਹ ਹੈ, ਜਾਂ ਅਗਰ ਪਾਰਕ ਨੂੰ ਰੱਖਣਾ ਹੈ, ਇਹ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਜੀ ਦੇ ਨਾਮ ਦਾ ਪਾਰਕ ਹੈ, ਕਾਂਗਰਸ ਪਾਰਟੀ ਦੀ ਹੀ ਮਿਊਨਿਸਪਲ ਕਮੇਟੀ ਹੈ, ਤੇ ਅਗਰ ਉਹ ਕਾਂਗਰਸ ਪਾਰਟੀ ਦੀ ਮਿਊਨਿਸਪਲ ਕਮੇਟੀ ਗਿਆਨੀ ਜੈਲ ਸਿੰਘ ਦੇ ਪਾਰਕ ਦਾ ਨਿਰਮਾਣ ਨਹੀਂ ਰੱਖ ਸਕਦੀ, ਉਹਦੀ ਦੇਖਭਾਲ ਨਹੀਂ ਕਰ ਸਕਦੀ, ਤਾਂ ਉੱਥੋਂ ਪਾਰਕ ਚੱਕ ਕੇ ਲੋਕਾਂ ਨੂੰ ਪਾਰਕਿੰਗ ਬਣਾ ਦਿਓ। ਜੇ ਪਾਰਕਿੰਗ ਨਹੀਂ ਬਣਾਉਣੀ ਤਾਂ ਪਾਰਕ ਦੀ ਡਿਵੈਲਪਮੈਂਟ ਕਰੋ। ਇਹ ਅਸੀਂ ਪਿਛਲੀ ਵਾਰ ਮੀਟਿੰਗ 'ਚ ਕਿਹਾ ਤਾਂ ਅੱਜ ਵੀ ਮੀਟਿੰਗ 'ਚ ਕਿਹਾ। ਤਾਂ ਨੀਅਤ ਦੀ ਜ਼ਰੂਰਤ ਹੈ।
ਲੱਖਾਂ ਟੂਰਿਸਟ ਆਉਂਦੇ ਆ ਭਾਖੜਾ ਜਾਂ ਮਾਤਾ ਨੈਣਾ ਦੇਵੀ ਜੀ ਜਾਂ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜਾਂ ਫਿਰ ਭਬੌਰ ਸਾਹਿਬ, ਇੱਥੇ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਦੀ ਖਿੱਚ ਦਾ ਕੇਂਦਰ ਸਾਡਾ ਸ਼ਹਿਰ ਬਣੇ, ਉਹਦੇ ਲਈ ਇਹ ਜਿਹੜਾ ਅੱਜ ਵੱਡਾ ਉਪਰਾਲਾ ਹੈ। ਤੇ ਮੈਂ ਤੁਹਾਨੂੰ ਦੱਸਿਆ ਕਿ ਲਗਭਗ ਬਾਰਾਂ ਕਰੋੜ ਰੁਪਏ ਦੇ ਕਰੀਬ ਅੱਜ ਜਿਹੜਾ ਸ਼ਹਿਰ ਦੇ ਵਿੱਚ ਉਹਦੇ ਡਿਵੈਲਪਮੈਂਟ ਦੇ ਕੰਮ ਕੰਮ ਕੀਤੇ ਜਾਣਗੇ ਤੇ ਆਉਣ ਵਾਲੀ ਮੀਟਿੰਗ ਬੜੀ ਛੇਤੀ ਪੰਜ ਸੱਤ ਦਸ ਦਿਨ ਚ ਰੱਖੀ ਜਾਏਗੀ, ਕੌਂਸਲਰ ਸਾਹਿਬਾਨ ਤੇ ਅਫਸਰ ਸਾਹਿਬਾਨਾਂ ਦੀਆਂ ਜਿਹੜੀਆਂ ਆਪਣਾ ਉਹਨਾਂ ਦੇ ਰੁਝੇਵਿਆਂ ਨੂੰ ਦੇਖਦੇ ਹੋਏ। ਤੇ ਮੈਂ ਇੰਨਾ ਹੀ ਕਹਿੰਦਾ ਵੀ ਅੱਜ ਜਿਹੜਾ ਵੱਡਾ ਇੱਕ ਲੈ ਲੈਂਡਮਾਰਕ ਕਦਮ ਹੈ ਜਿਹੜਾ ਕੌਂਸਲ ਵੱਲੋਂ ਸ਼ਹਿਰ ਦੀ ਸੁੰਦਰਤਾ ਲਈ, ਸ਼ਹਿਰ ਦੀ ਪੁਰਾਤਨ ਦਿੱਖ ਨੂੰ ਕਾਇਮ ਰੱਖਣ ਲਈ ਉਹ ਚੱਕਿਆ ਜਾ ਰਿਹਾ। ਤੇ ਇੱਕ ਇੱਕ ਇਹਦੇ 'ਚ ਹੋਰ ਵੀ ਫੈਸਲਾ ਲਿਆ ਗਿਆ। ਅੱਜ ਸੀਵਰੇਜ ਬੋਰਡ ਜਿਹੜੇ ਸਾਡੇ ਇੱਥੇ ਅਫਸਰ ਅਧਿਕਾਰੀ ਆਏ ਸੀ, ਇਹਨਾਂ ਨੂੰ ਇਹ ਕਿਹਾ ਵੀ ਜੇ ਤੁਹਾਡੇ ਕੋਲੋਂ, ਕਿਉਂਕਿ ਪਾਣੀ ਦੀ ਸਮੱਸਿਆ ਬਹੁਤ ਹੈ, ਫਿਰ ਗਰਮੀਆਂ ਚ ਆਉਂਦੀ, ਤੁਸੀਂ ਵੀ ਕਹਿਣਾ ਹਰ ਵਾਰ ਤੁਹਾਡੀ ਇਹੀ ਬਿਆਨ ਹੁੰਦਾ, ਪਰ ਅੱਜ ਵੀ ਜਿਹੜੀ ਸੀਵਰੇਜ ਬੋਰਡ ਤੇ ਵਾਟਰ ਸਪਲਾਈ ਵਾਲੇ ਜਿਹੜੇ ਡਿਪਾਰਟਮੈਂਟ ਆ, ਸਾਨੂੰ ਉਹਨਾਂ ਦੇ ਅਫਸਰ ਆਏ ਹੋਏ ਸੀ, ਉਹ ਕਹਿੰਦੇ ਵੀ ਅਸੀਂ ਇੱਕ ਇਹ ਆਪਣਾ ਖੂਹ ਜਿਹੜੀ ਪੱਟਣ ਲਈ ਟੈਂਡਰ ਲਾਏ ਸੀ, ਪਰ ਉਹਦੇ ਲਈ ਕੋਈ ਵੀ ਪਾਰਟੀ ਟੈਂਡਰ ਆਪਣਾ ਭਰ ਨਹੀਂ ਭਰਿਆ ਨਹੀਂ ਕਿਸੇ ਵੀ ਪਾਰਟੀ ਵੱਲੋਂ। ਪਰ ਅੱਜ ਕੌਂਸਲ ਵੱਲੋਂ ਹਦਾਇਤ ਕੀਤੀ ਗਈ ਉਹਨਾਂ ਨੂੰ ਕਿ ਸਾਨੂੰ ਲਿਖ ਕੇ ਦਿੱਤਾ ਜਾਵੇ ਕਿ ਅਸੀਂ ਅਸਮਰਥ ਹਾਂ, ਕਿਉਂਕਿ ਇਹ ਕੰਮ ਵਾਟਰ ਸਪਲਾਈ ਦਾ ਤੇ ਸੀਵਰੇਜ ਬੋਰਡ ਦਾ ਵੀ ਅਸੀਂ ਅਸਮਰਥ ਹੈ। ਉਹਦੇ ਕਰਕੇ ਅਸੀਂ ਨਗਰ ਕੌਂਸਲ ਵੱਲੋਂ ਜਿੱਥੇ ਆਲਰੇਡੀ ਦਬੇਟਾ ਆਪਣਾ ਕਲੋਨੀ ਹੈ, ਇੱਕ ਨੰਬਰ ਵਾਰਡ ਹੈ, ਉੱਥੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਨੂੰ ਪਾਣੀ ਜਾਂਦਾ, ਉਹਦੀ ਕਪੈਸਿਟੀ ਇੰਨੀ ਨਹੀਂ ਕੀਤੀ ਜਾ ਸਕਦੀ, ਪਰ ਗਿਆਰਾਂ, ਬਾਰਾਂ, ਤੇਰਾਂ ਨੰਬਰ ਜਾਂ ਹੋਰ ਜਿਹੜੇ ਵਾਰਡ ਹੈ ਚਾਰ, ਪੰਜ ਨੰਬਰ, ਇਹਨਾਂ ਲਈ ਪਾਣੀ ਦਾ ਪ੍ਰਬੰਧ ਕਰਨ ਲਈ ਸਿੱਧਾ ਨਹਿਰ ਤੋਂ ਚੱਕਣ ਲਈ, ਜਾਂ ਅਸੀਂ ਖਰੜ ਤੇ ਜੀਰਕਪੁਰ ਮਿਊਨਿਸਪਲ ਕੌਂਸਲ ਦੀਆਂ ਜਿਵੇਂ ਪਾਲਿਸੀਜ਼ ਹੈ, ਉਹਨਾਂ ਨੇ ਇਹ ਜਿਹੜਾ ਪਾਣੀ ਦਾ ਆਪ ਪ੍ਰਬੰਧ ਕੀਤਾ ਵੀ ਆਪ ਖੂਹ ਪੱਟੇ ਜਾਂ ਆਪ ਟੈਂਡਰ ਲਾਏ ਗਏ, ਅਸੀਂ ਉਹਦੇ ਆਧਾਰ ਤੇ ਸੀਵਰੇਜ ਬੋਰਡ ਕੋਲ ਮੰਗ ਰਹੇ ਕਿ ਸਾਨੂੰ ਦੱਸਿਆ ਜਾਵੇ। ਇੱਕ ਬੜੀ ਜਿਹੜੀ ਵੱਡੀ ਸੀ ਆ ਗਿਆਰਾਂ, ਬਾਰਾਂ ਤੇ ਤੇਰਾਂ ਨੰਬਰ ਵਾਰਡ, ਜਿਨ੍ਹਾਂ ਨੂੰ ਪਾਣੀ ਉਹਦੀ ਸੀਵਰੇਜ ਦੀ ਸਮੱਸਿਆ ਹੈ, ਜਿੱਥੋਂ ਰੇਲਵੇ ਫਾਟਕ ਦੇ ਕੋਲੋਂ ਸੜਕ ਦਾ ਕੌਂਸਲ ਪਾ ਚੁੱਕੀ, ਪਰ ਸੀਵਰੇਜ ਬੋਰਡ ਨੇ ਕੀ ਕੀਤਾ, ਪਹਿਲਾਂ ਪੱਚੀ ਲੱਖ ਰੁਪਈਆ ਉੱਥੇ ਕੌਂਸਲ ਨੇ ਖਰਚਿਆ। ਆਪਾਂ ਖਰਚਿਆ ਮੀਨ ਕਿ ਅਸੀਂ ਸੀਵਰੇਜ ਬੋਰਡ ਨੂੰ ਪ੍ਰਬੰਧ ਕਰਤਾ ਪੱਚੀ ਲੱਖ ਰੁਪਏ ਦਾ, ਪਰ ਸੀਵਰੇਜ ਬੋਰਡ ਕਹਿੰਦਾ ਹੁਣ ਸਾਨੂੰ ਕਿ ਸਾਡੇ ਕੋਲੋਂ ਜਿਹੜੀ ਸੀਵਰੇਜ ਦੀ ਲਾਈਨ ਹੈ ਪੱਚੀ ਲੱਖ ਪ੍ਰਬੰਧ ਹੋਣ ਦੇ ਬਾਵਜੂਦ ਵੀ ਉਹ ਚੱਲਣ ਨਹੀਂ ਚੱਲਣ ਯੋਗ ਨਹੀਂ ਹੈ ਜਾਂ ਉਹ ਸਿਰੇ ਨਹੀਂ ਚੜ੍ਹ ਸਕੀ। ਅਸੀਂ ਉਹਦੇ ਲਈ ਉੱਨੀ ਲੱਖ ਦਾ ਟੈਂਡਰ ਹੋਰ ਪਾਸ ਕਰ ਦਿੱਤਾ ਗਿਆ ਜਿਹੜੀ ਸੀਵਰੇਜ ਬੋਰਡ ਨੇ ਪ੍ਰਪੋਜ਼ਲ ਭੇਜੀ, ਪਰ ਸੀਵਰੇਜ ਬੋਰਡ ਨੂੰ ਸਪਸ਼ਟੀਕਰਨ ਮੰਗਿਆ ਗਿਆ ਕਿ ਜਿਹੜਾ ਪੱਚੀ ਲੱਖ ਨਗਰ ਕੌਂਸਲ ਨੰਗਲ ਦਾ ਬਰਬਾਦ ਕੀਤਾ ਗਿਆ, ਜਿਹਦੇ ਪਹਿਲਾਂ ਵੀ ਸਾਡੇ ਮੈਂ ਵੀ ਮੁੱਦਾ ਉਠਾਇਆ ਸੀ, ਸਾਡੇ ਕੌਂਸਲ ਸਾਹਿਬਾਨ ਨੇ ਉਠਾਇਆ ਸੀ, ਜਿਹਦੇ ਗਰਮਾ ਗਰਮੀ ਬਹੁਤ ਹੋਈ ਸੀ ਕਿ ਨਗਰ ਕੌਂਸਲ ਨੰਗਲ ਨੇ ਜਿਹੜਾ ਪੱਚੀ ਲੱਖ ਰੁਪਈਆ ਇੱਕ ਬਰਾਰੀ ਫਾਟਕਾਂ ਦੇ ਕੋਲ ਦਿੱਤਾ ਸੀ ਯੂਕੋ ਬੈਂਕ ਦੇ ਕੋਲ, ਉਹ ਪੱਚੀ ਲੱਖ ਰੁਪਏ ਦੇ ਸਪਸ਼ਟੀਕਰਨ ਦਿੱਤਾ ਜਾਵੇ ਕਿ ਇਹਦੇ ਡਿਜ਼ਾਈਨ 'ਚ ਕਮੀ ਹੈ ਜਾਂ ਇਹਦੇ 'ਚ ਅਫਸਰਾਂ ਦੀ ਕਮੀ ਹੈ ਜਾਂ ਠੇਕੇਦਾਰ ਦੀ ਕਮੀ ਹੈ, ਕਿਉਂਕਿ ਨੰਗਲ ਦੇ ਲੋਕਾਂ ਦਾ ਟੈਕਸਾਂ ਦਾ ਪੈਸਾ ਬੇਫਜ਼ੂਲ ਨਾ ਉਡਾਇਆ ਜਾਵੇ। ਹਾਂ, ਲੋਕਾਂ ਦੀ ਜਿਹੜੀ ਮੰਗ ਨੂੰ ਦੇਖਦੇ ਹੋਏ ਕਿ ਇਹ ਇਹਦੇ ਵਿੱਚ ਕੋਈ ਆਪਾਂ ਇਹਦੇ ਮਤੇ 'ਚ ਨਹੀਂ ਲਿਆਂਦਾ, ਉਹਨੂੰ ਚਿੱਠੀ ਕੱਢ ਰਹੇ ਕਿ ਇਹ ਕਿਤੇ ਸਾਡੀਆਂ ਸ਼ਿਕਾਇਤਾਂ ਦੇ ਵਿੱਚ ਲੋਕਾਂ ਦੀ ਜਿਹੜੀ ਸਮੱਸਿਆ ਉਹ ਨਾ ਕਿਤੇ ਉਹ ਸਮੱਸਿਆ ਜਿਉਂ ਦੀ ਤਿਉਂ ਰਹਿ ਜਾਵੇ। ਪਰ ਉੱਨੀ ਲੱਖ ਰੁਪਏ ਦਾ ਜਾਂ ਇਹ ਤੋਂ ਮਹਿਲਾ ਦਾ ਥੋੜਾ ਬਹੁਤਾ ਅੱਗੇ ਪਿੱਛੇ ਫਿਗਰ ਹੋ ਸਕਦੀ, ਅਸੀਂ ਰੇਲਵੇ ਫਾਟਕ ਦੇ ਕੋਲ ਇੱਕ ਨਵਾਂ ਉਹਨਾਂ ਨੂੰ ਆਪਾਂ ਇਹਦਾ ਬਜਟ ਪਾਸ, ਬਜਟ ਨਹੀਂ ਆਪਾਂ ਆਪਾਂ ਕਹਿ ਲਓ ਤਜਵੀਜ਼ ਪਾਸ ਕਰ ਦਿੱਤੀ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਟੈਂਡਰਾਂ ਦੇ ਰੂਪ 'ਚ ਦੇਖੂਗੀ ਕਿ ਜਿਹੜਾ ਸੀਵਰੇਜ ਦੀ ਲਾਈਨ ਪਾਣੀ ਹੈ ਉਹਦਾ ਜੋ ਸੀਵਰੇਜ ਬੋਰਡ ਨੇ ਸਾਨੂੰ ਤਜਵੀਜ਼ ਦਿੱਤੀ, ਉਹਨਾਂ ਦੀ ਗੱਲ ਵੀ ਮੰਨ ਲਈ ਗਈ। ਪਰ ਮੈਂ ਗਿਆਰਾਂ, ਬਾਰਾਂ, ਤੇਰਾਂ ਖਾਸ ਕਰਕੇ ਇਹਨਾਂ ਵਾਰਡ ਵਾਸੀਆਂ ਨੂੰ ਦੱਸਣਾ ਚਾਹੁੰਦਾ, ਜਿਹੜਾ ਪਹਿਲਾਂ ਵੀ ਅਸੀਂ ਪੱਚੀ ਲੱਖ ਰੁਪਈਆ ਸੀਵਰੇਜ ਬੋਰਡ ਨੂੰ ਦਿੱਤਾ ਸੀ, ਸੀਵਰੇਜ ਬੋਰਡ ਨੇ ਬਰਬਾਦ ਕੀਤਾ, ਜਾਂ ਉਹਨਾਂ ਦੀ ਨਲਾਇਕੀ ਹੈ, ਜਾਂ ਡਿਜ਼ਾਈਨ 'ਚ ਫਾਲਟ ਹੈ, ਜਾਂ ਠੇਕੇਦਾਰ ਦੀ ਕਮੀ ਹੈ। ਨਗਰ ਕੌਂਸਲ ਨੰਗਲ ਨੇ ਜਿਹੜੀ ਪੈਸੇ ਦੀ ਬਰਬਾਦੀ ਲਈ ਅਸੀਂ ਉਹਨਾਂ ਨੂੰ ਨੋਟਿਸ ਭੇਜਿਆ, ਜਿਹਤੇ ਸਪਸ਼ਟੀਕਰਨ ਲਿਆ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਪਸ਼ਟੀਕਰਨ ਦਿੰਦੇ ਆਪਣੇ ਲੀਗਲ ਐਡਵਾਈਜ਼ਰ ਆ ਜਿਹੜੇ ਸਾਡੇ ਨਗਰ ਕੌਂਸਲ ਨੰਗਲ ਦੇ ਜਾਂ ਅਧਿਕਾਰੀ ਆ, ਉਹ ਤੇ ਜੋ ਸਾਡਾ ਪ੍ਰੋਪਰ ਐਕਸ਼ਨ ਬਣਦਾ ਹੋਵੇਗਾ, ਅਸੀਂ ਸੀਵਰੇਜ ਬੋਰਡ ਤੋਂ ਉਹਦੀ ਰਿਕਵਰੀ ਮੰਗਾਂਗੇ।
ਪੰਮਾ ਜੀ, ਅੱਜ ਗਰਮਾ ਗਰਮੀ ਕਿਉਂ ਹੋ ਗਈ ਸੀ? ਇਹਦੇ ਬਾਰੇ ਵੀ ਜਾਣਕਾਰੀ ਦਿਓ।
ਨਹੀਂ, ਆਹੀ ਗਰਮਾ ਗਰਮੀ ਸੀ ਜਿਹੜੀ ਅੱਜ ਗਰਮਾ ਗਰਮੀ ਇਹ ਹੈ ਵੀ ਮਤੇ ਪਾਸ ਕਰਨ ਦੇ ਵਿੱਚ ਕੋਈ ਅੜਚਣ ਨਹੀਂ ਆਈ ਆ। ਜਿੰਨੇ ਮਤੇ ਤਜਵੀਜ਼ਾਂ ਦੱਸੀਆਂ ਗਈਆਂ ਸੋਲਾਂ ਮਤੇ, ਗਰਮਾ ਗਰਮੀ ਦਾ ਮਤਲਬ ਇਹ ਸੀ ਕਿ ਜਿਹੜਾ ਸਾਨੂੰ ਸ਼ਹਿਰ ਵਾਸੀਆਂ ਨੇ ਜਿਹੜਾ ਸਾਡੇ ਤੇ ਵਿਸ਼ਵਾਸ ਹੈ, ਕਈ ਵਾਰ ਇਹ ਹੁੰਦਾ ਵੀ ਹਾਊਸ ਦੇ ਵਿੱਚ ਲੜਨਾ ਪੈਂਦਾ ਹੈ, ਕਿਉਂਕਿ ਸਾਨੂੰ ਉਹਨਾਂ ਨੇ ਉੱਥੇ ਆਪਣਾ ਕੱਲਾ ਇੱਥੇ ਬਈ ਚਾਹ ਦਾ ਕੱਪ ਪੀਣ ਲਈ ਨਹੀਂ ਭੇਜਿਆ ਗਿਆ। ਸਾਨੂੰ ਲੋਕਾਂ ਨੇ ਅਸੀਂ ਬਸ ਆਣ ਦੋ, ਸਾਡੇ ਮੰਤਰੀ ਜੀ ਬਣ ਗਏ, ਕੱਲ ਨੂੰ ਫਾਟਕ ਸ਼ੁਰੂ ਕਰ ਦੇਣਾ, ਇਹ ਉਹਨਾਂ ਦੇ ਤੇ ਹੈ। ਤੇ ਜਿਹੜੇ ਬੋਲਦੇ ਆ ਬਾਹਰ ਉਹੀ ਬੰਦ ਕਰਾਉਣ ਦੇ ਵਿੱਚ ਸੀ।
ਪ੍ਰਧਾਨ ਜੀ, ਜਿੱਦਾਂ ਜਿੱਦਾਂ ਤੁਸੀਂ ਕਿਹਾ ਵੀ
ਚਲੋ ਹੁਣ ਖਲਵਾਣ ਦੇ ਵਿੱਚ ਤਾਂ ਤੁਸੀਂ ਆ ਜਾਓ, ਖਲਵਾਣ 'ਚ ਤਾਂ ਤੁਸੀਂ ਆ ਜਾਓ ਨਾ, ਲੋਕਾਂ ਨੂੰ ਦਿੱਕਤ ਨਹੀਂ ਹੈਗੀ।
ਹਾਂਜੀ, ਚਲੋ ਅਗਲੀ ਵਾਰ ਨੂੰ ਤੁਹਾਡੀ ਗੱਲ ਮੰਨ ਲਈ।
ਤੁਸੀਂ ਧਰਨਾ ਵੀ ਲਾਇਆ ਸੀ ਨਾ ਇਸ ਗੱਲ ਨੂੰ ਲੈ ਕੇ, ਉਸ ਤੋਂ ਬਾਅਦ ਤੁਸੀਂ ਸ਼ਾਂਤ ਹੋ ਗਏ।
ਹਾਂ, ਅਸੀਂ ਧਰਨਾ ਵੀ ਲਾਇਆ ਸੀ। ਉਹ ਮੇਰੀ ਗੱਲ ਤਾਂ ਸੁਣ ਲਓ, ਅਗਲੀ ਵਾਰ ਨੂੰ ਨਗਰ ਕੌਂਸਲ ਨੰਗਲ ਇੱਕ ਮਤਾ ਪਾਸ ਕਰ ਦੂੰਗੀ ਵੀ ਭਾਈ ਕੇਂਦਰੀ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮਤਾ ਟੇਬਲ ਆਈਟਮ ਜਾਂ ਆਪਾਂ ਮਤੇ ਚ ਲੈ ਕੇ ਕਰਾਂਗੇ, ਬੇਨਤੀ ਕਰਾਂਗੇ ਹਾਊਸ ਵੱਲੋਂ ਕਿ ਇਹਨੂੰ ਕੰਮ ਨੂੰ ਸਿਰੇ ਚਾੜ ਦੋਗੇ।
ਪੰਮਾ ਜੀ, ਬਿੱਟੂ ਜੀ ਤੁਹਾਡੇ ਜਿਹੜੇ ਕੇਂਦਰੀ ਮੰਤਰੀ ਆ ਰੇਲਵੇ ਦੇ, ਉਹ ਤੁਹਾਡੇ ਸਿੱਧੇ ਹੀ ਮਿੱਤਰ ਆ, ਤੁਸੀਂ ਉਹਨਾਂ ਨੂੰ ਸਮੱਸਿਆ ਵੈਸੇ ਹੀ ਦੱਸ ਦਿਓ ਫੋਨ ਤੇ, ਉੱਦਾਂ ਵੀ ਤਾਂ ਗੱਲ ਹੁੰਦੀ ਆ ਤੁਹਾਡੀ।
ਇੱਕ ਜੇ ਮੇਰੇ ਮਿੱਤਰ ਜੇ ਮੇਰੇ ਮਿੱਤਰ ਹੁੰਦੇ ਪੰਦਰਾਂ ਸਾਲ ਤੋਂ ਮੈਂ ਇੱਥੇ ਬੈਠਾ ਹੁੰਦਾ।
ਉਹ ਐ ਤਾਂ ਚਲੋ ਇਹ ਨਹੀਂ ਗੱਲ ਹੈ।
ਤੁਹਾਡਾ ਤੁਹਾਡਾ ਨਗਰ ਕੌਂਸਲ ਵੱਲੋਂ ਤੁਸੀਂ ਤੁਸੀਂ ਕਿਹਾ
ਪ੍ਰਧਾਨ ਜੀ, ਕਿ ਫਲਾਈਓਵਰ ਹੋ ਸਕਦਾ ਰੇਲਵੇ ਰੋਡ ਪਾਸੇ ਤੇ ਰਾਤ ਨੂੰ ਹਨੇਰਾ ਹੁੰਦਾ, ਕੋਈ ਜਾਂਦਾ।
ਨਗਰ ਕੌਂਸਲ ਨੇ ਸਾਰਾ ਸ਼ਹਿਰ ਠੀਕ ਕਰਨਾ, ਬੀਬੀਐਮਬੀ ਐਨਐਫਐਲ ਤਾਂ ਐ ਸੁੱਤੇ ਪਏ ਦੋਨੋਂ ਜਣੇ।
ਤੁਸੀਂ ਨਗਰ ਨਗਰ ਕੌਂਸਲ ਨੰਗਲ ਵੱਲੋਂ ਪ- ਪੈਸਾ ਖਰਚ ਕੇ ਜਿਹੜਾ ਡਬਲ ਸੀ ਬਲਾਕ ਦੇ ਵਿੱਚ ਪਾਰਕ ਬਣਾਇਆ ਗਿਆ ਸੀਗਾ, ਗਿਆਨੀ ਲਾਲ ਸਿੰਘ ਨਾਂ ਰੱਖਿਆ ਸੀਗਾ, ਉਹ ਤੇ ਪੈਸਾ ਲਾਤਾ ਪਰ ਮੁੜ ਕੇ ਦੇ ਦੇਖਭਾਲ ਬਿਲਕੁਲ ਨਹੀਂ ਕੀਤੀ ਗਈ ਕਿਉਂਕਿ ਬ- ਬੁਰਾ ਹਾਲ ਹੋਇਆ ਵਾ।
ਮਾਲੀ ਕਿਉਂ ਨਹੀਂ ਰੱਖਿਆ ਜਾਂਦਾ ਉੱਥੇ ਉਹਦੀ ਦੇਖਭਾਲ ਵਾਸਤੇ?
ਮਾਲੀ ਸਾਡੇ ਕੋਲ ਜਿੰਨੇ ਕਹਾ ਆਪਾਂ ਰੱਖ ਲੈਨੇ, ਕੋਈ ਪੰਜਾਬ ਸਰਕਾਰ ਲੈ ਜਾਂਦੀ ਹੈ ਤੋਂ ਚੱਕ ਕੇ ਮਾਲੀਆਂ ਨੂੰ, ਕੋਈ ਕੋਈ ਲੈ ਜਾਂਦਾ। ਜੇ ਵਿਚਾਰੇ ਅਫਸਰ ਪੁੱਛਣ ਤਾਂ ਕਹਿੰਦੇ ਤੁਹਾਨੂੰ ਸਸਪੈਂਡ ਕਰ ਦਾਂਗੇ।
ਇਹ ਵੀ ਪੈਸੇ ਦੀ ਬਰਬਾਦੀ ਨਹੀਂ ਮੰਨ ਸਕਦੇ ਤੁਸੀਂ ਕਹਿ ਸਕਦੇ ਜਿਹੜੇ ਪਾਰਕ ਦਾ ਪਾਰਕ ਦਾ ਡਬਲ ਸੀ ਦਾ ਪਾਰਕ।
ਇੱਕ ਵਕੀਲ
ਬਰਬਾਦੀ ਹੈ, ਪਰ ਲੋਕਾਂ ਨੂੰ ਵੀ ਬੇਨਤੀ ਹੈ ਵੀ ਹੁਣ ਜਿਹੜੀਆਂ ਚੀਜ਼ਾਂ ਤੁਹਾਨੂੰ ਟਾਇਲਟ 'ਚ ਜਾ ਕੇ ਕਰਨੀਆਂ ਚਾਹੀਦੀਆਂ, ਪਾਰਕਾਂ 'ਚ ਨਾ ਕਰਿਆ ਕਰੋ।
ਵਕੀਲ ਸਾਹਿਬ,
ਠੀਕ ਹੈ, ਠੀਕ ਹੈ,
ਤਾਂ ਹੀ ਕਹਿੰਦਾ
ਜਿੱਥੇ ਤੁਸੀਂ ਜਿੱਥੇ ਤੁਸੀਂ ਸੀਵਰੇਜ ਵਾਲੀ ਉਹ ਕੀਤੀ ਸੀ ਪ੍ਰੈਸ ਕਾਨਫਰੰਸ, ਪੁਲ ਤੇ ਖੜੇ ਪਾਰਕ ਬਣਾਇਆ, ਨਾ ਉੱਥੇ ਝੂਲੇ, ਨਾ ਉੱਥੇ ਉਹ ਬੂਟੇ, ਨਾ ਕੋਈ ਲੈਣਾ, ਨਾ ਕੋਈ ਬੂਟੀ ਖੜੀ, ਝੂਲੇ ਟੁੱਟ ਗਏ।
ਠੀਕ ਹੈ। ਹੁਣ ਅਗਲਾ।
ਨਗਰ ਕੌਂਸਲ ਕਹਿੰਦੀ ਵਿਕਾਸ ਬਹੁਤ ਕਰ ਦੇਣਾ, ਫਿਰ ਉਹ ਮਾੜਾ ਜਿਹਾ।
ਦੇਖੋ।
ਨਗਰ ਕੌਂਸਲ ਦੀ ਮੀਟਿੰਗ ਅੱਜ ਸਰਬਸੰਮਤੀ ਦੇ ਨਾਲ ਪਾਸ ਹੋਈ, ਪਰ ਲੇਕਿਨ ਅਸੀਂ ਭਾਰਤੀ ਜਨਤਾ ਪਾਰਟੀ ਤੋਂ ਰਾਜੇਸ਼ ਚੌਧਰੀ, ਰਣਜੀਤ ਸਿੰਘ ਲੱਕੀ ਜੀ, ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਮੰਗ ਉਠਾਈ ਕਿ ਚਾਰ ਸਾਲ ਮਿਊਨਿਸਪਲ ਕਮੇਟੀ ਨੂੰ ਬਣਿਆ ਹੋਵੇ, ਲਗਭਗ ਇੱਕ ਸਾਲ ਜਿਹੜਾ ਹੈ ਉਹ ਬਕਾਇਆ ਰਹਿ ਗਿਆ, ਲੇਕਿਨ ਚਾਰ ਸਾਲ ਦੇ ਵਿੱਚ ਨੰਗਲ ਸ਼ਹਿਰ ਦੇ ਅੰਦਰ ਡਿਵੈਲਪਮੈਂਟ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ ਹੈ। ਜੋ ਮਤ ਕੰਮ ਮੀਟਿੰਗਾਂ ਦੇ ਵਿੱਚ ਪਾਸ ਕੀਤੇ ਗਏ, ਉਹਨਾਂ ਨੂੰ ਇੰਪਲੀਮੈਂਟ ਕਰਵਾਇਆ ਜਾਵੇ। ਨੰਗਲ ਸ਼ਹਿਰ ਦੇ ਲੋਕ ਮਿਊਨਿਸਪਲ ਕਮੇਟੀ ਦੇ ਕੰਮਾਂ ਤੋਂ ਖੁਸ਼ ਨਹੀਂ ਹੈ। ਦੂਸਰੀ ਗੱਲ, ਵਾਰਡ ਨੰਬਰ ਦਸ ਦੀ ਗੱਲ ਕਰੀਏ, ਵਾਰਡ ਨੰਬਰ ਦਸ ਦੇ ਵਿੱਚ ਸਾਰੇ ਸ਼ਹਿਰ ਦਾ ਪਾਣੀ ਆਉਂਦਾ ਗੰਦੇ ਨਾਲੇ ਦਾ। ਬਹੁਤ ਜ਼ਰੂਰਤ ਹੈ ਕਿ ਤਕਰੀਬਨ ਚਾਲੀ ਸਾਲ ਤੋਂ ਨਾਲਾ ਬਣਿਆ, ਆਬਾਦੀ ਬਹੁਤ ਵੱਧ ਗਈ, ਪਾਣੀ ਬਹੁਤ ਆਉਂਦਾ, ਸਾਡਾ ਗੰਦਾ ਨਾਲਾ ਦੁਬਾਰੇ ਵਧੀਆ ਤਰੀਕੇ ਦੇ ਨਾਲ ਬਣਾਇਆ ਜਾਵੇ। ਔਰ ਮਿਊਨਿਸਪਲ ਕਮੇਟੀ ਦਾ ਜਿੱਥੇ ਦਫ਼ਤਰ ਹੈ ਅੱਡਾ ਮਾਰਕੀਟ 'ਚ, ਉਹ ਅਸੀਂ ਬਿਲਡਿੰਗ ਜਿਹੜੀ ਸੀ ਉਹ ਇਸ ਕਰਕੇ ਬਣਾਈ ਸੀ ਕਿ ਉੱਥੇ ਦੇ ਜਿਹੜੇ ਵਾਰਡ ਨੰਬਰ ਦਸ ਦੇ ਲੋਕ ਹੈ ਉਹ ਦੁੱਖ ਸੁੱਖ ਦੇ ਵਿੱਚ ਉਹ ਹਾਲ ਦਾ ਪ੍ਰਯੋਗ ਕਰ ਸਕਣ। ਇਹਨਾਂ ਨੂੰ ਜੋ ਸਮਾਂ ਜ਼ਰੂਰਤ ਸੀ, ਇਹਨਾਂ ਨੇ ਮਿਊਨਿਸਪਲ ਕਮੇਟੀ ਦਾ ਦਫ਼ਤਰ ਉੱਥੇ ਸ਼ਿਫਟ ਕੀਤਾ। ਹੁਣ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਆਪਣਾ ਦਫ਼ਤਰ ਵਾਪਸ ਉੱਥੇ ਲੈ ਕੇ ਜਾਓ, ਉਹ ਬਿਲਡਿੰਗ ਦੇ ਦੋਹੇ ਹਾਲ ਖਾਲੀ ਕੀਤੇ ਜਾਣ ਤਾਂ ਕਿ ਜਨਹਿਤ ਦੇ ਵਿੱਚ ਲੋਕਾਂ ਦੇ ਉਹ ਦੁੱਖ ਸੁੱਖ ਦੇ ਵਿੱਚ ਉਹ ਕੰਮ ਆ ਸਕਣ। ਦੂਸਰੀ ਗੱਲ, ਤੀਸਰੀ, ਮੇਰੇ ਬ੍ਰਦਰ ਰਣਜੀਤ ਸਿੰਘ ਲੱਕੀ ਜੀ ਨੇ ਅੱਜ ਬਹੁਤ ਹੀ ਬੜਾ ਮੁੱਦਾ ਉਠਾਇਆ ਕਿ ਬੀਬੀਐਮਬੀ ਦਾ ਏਰੀਆ ਜਿਹੜਾ ਸਾਡਾ ਨੰਗਲ 'ਚ ਪੈਂਦਾ, ਜਿਸ ਵਕਤ ਉੱਥੇ ਡਿਵੈਲਪਮੈਂਟ ਦੀ ਗੱਲ ਆਂਦੀ ਤਾਂ ਲੱਕੀ ਜੀ ਨੇ ਕਿਹਾ ਤੁਸੀਂ ਬਵੰਜਾ ਟੂ ਐਲ ਕਹਿ ਦਿੰਦੇ ਔਰ ਡਿਵੈਲਪਮੈਂਟ ਉਸ ਏਰੀਏ 'ਚ ਹੋ ਨਹੀਂ ਰਹੀ ਹੈ। ਅਗਰ ਡਿਵੈਲਪਮੈਂਟ ਬੀਬੀਐਮਬੀ ਦੇ ਏਰੀਏ 'ਚ ਨਹੀਂ ਹੋਣਾ ਤਾਂ ਇਲੈਕਸ਼ਨ ਵੀ ਬੰਦ ਕਰ ਦਿੱਤੇ ਜਾਣ। ਉਹਨਾਂ ਵਾਰਡਾਂ ਨੂੰ ਉੱਥੋਂ ਇਲੈਕਸ਼ਨ ਲੜਨ ਵਾਸਤੇ ਕੋਈ ਐਮਸੀਆਂ ਦੀ ਜ਼ਰੂਰਤ ਨਹੀਂ ਹੈ। ਅਸੀਂ ਲੋਕਾਂ ਤੋਂ ਵੋਟਾਂ ਲੈਂਦੇ ਔਰ ਉੱਥੇ ਦੇ ਜਿਹੜੇ ਕੰਮ ਹੈ ਉਹ ਤੁਸੀਂ ਬੀਬੀਐਮਬੀ ਦੀ ਐਨ ਓ ਸੀ ਬਵੰਜਾ ਟੂ ਐਲ ਲਾਗੂ ਕਰਕੇ ਇਹ ਚੀਜ਼ਾਂ ਦਾ ਬਹਾਨਾ ਬਣਾ ਦਿੰਦੇ। ਇਹ ਅੱਜ ਮੀਟਿੰਗ ਦੇ ਅੰਦਰ ਇਸ ਤਰ੍ਹਾਂ ਦੀਆਂ ਹੋਰ ਵੀ ਵਿਸ਼ੇਸ਼ ਕਾਫੀ ਜਿਹੜੀਆਂ ਮੰਗਾਂ ਹੈ ਉਹ ਭਾਰਤੀ ਜਨਤਾ ਪਾਰਟੀ ਨੇ ਅੱਜ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਸਾਹਨੀ ਜੀ ਪਾਸ ਔਰ ਹਾਊਸ ਦੇ ਵਿੱਚ ਉਠਾਈਆਂ ਔਰ ਇਹ ਵੀ ਗੱਲ ਕਹੀ ਕਿ ਮਿਊਨਿਸਪਲ ਕਮੇਟੀ ਦੇ ਅੰਦਰ ਕਈ ਤਰ੍ਹਾਂ ਦੀਆਂ ਬਹੁਤ ਕਰਪਸ਼ਨਾਂ ਵੀ ਚੱਲ ਰਹੀਆਂ ਹੈ। ਉਹ ਕਰਪਸ਼ਨਾਂ ਦੇ ਬਾਰੇ ਵੀ ਅੰਦਰ ਜਾਣੂ ਕਰਾਇਆ ਕਿ ਉਹਦੇ ਵਿੱਚ ਅੰਕੁਸ਼ ਲਗਾਇਆ ਜਾਵੇ ਔਰ ਜੋ ਇਹ ਕਰਪਸ਼ਨ ਹੈ ਉਹ ਬੰਦ ਕੀਤੀ ਜਾਵੇ ਇਮਾਨਦਾਰੀ ਦੇ ਨਾਲ। ਇਹ ਜਿਹੜਾ ਕੰਮ ਹੈ ਉਹ ਇੱਕ ਸਾਲ ਬਕਾਇਆ ਰਹਿੰਦਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਜਾ ਸਕੀਏ, ਇਹ ਬੇਨਤੀ ਕੀਤੀ। ਸਦਾ ਪਕਸ਼ ਦੇ ਅੰਦਰ ਜਿਹੜੀ ਗਰਮਾਹਟ ਸੀ ਉਹ ਕਰੋੜਾਂ ਰੁਪਈਆਂ ਦੇ ਕੰਮਾਂ ਨੂੰ ਲੈ ਕੇ ਸੀ ਆਪਸ ਵਿੱਚ ਹੀ ਉਹ ਨਜ਼ਰ ਆ ਰਿਹਾ ਸੀ। ਉਹਨਾਂ ਨੇ ਕਿਹਾ ਕਿ ਕਿਸੇ ਨੇ ਢਾਈ ਕਰੋੜ ਦੇ ਕੰਮ ਪਵਾ ਲਏ, ਸਾਡੇ ਇੱਕ ਕਰੋੜ ਦੇ ਪਏ। ਉਹਨਾਂ ਦਾ ਆਪਣਾ ਜਿਹੜਾ ਅੰਦਰ ਇਸ਼ੂ ਸੀ ਉਹੀ ਬਹੁਤ ਜ਼ਿਆਦਾ ਲੰਬਾ ਚੌੜਾ ਬਣਿਆ ਤੇ ਆਖੀਰ ਦੇ ਵਿੱਚ ਉਹ ਦੋ ਕੰਮ ਜਿਹੜੇ ਉਹ ਪੈਂਡਿੰਗ ਕਰ ਦਿੱਤੇ ਗਏ।
ਉਹ ਕੀ ਕੰਮ ਸੀਗੇ?
ਉਹ ਇੱਕ ਦੋ ਨਾਲੇ ਦੇ ਕੰਮ ਹੈ, ਸ਼ਿਵਾਲਿਕ ਕਲੋਨੀ ਦੇ, ਤੇ ਇਸ ਕਰਕੇ ਢਾਈ ਕਰੋੜ ਦੇ ਕੰਮਾਂ ਨੂੰ ਘੱਟ ਰੇਸ਼ੋ ਤੇ ਲਿਆ ਕੇ ਦੋ ਕੰਮ ਨੂੰ ਪੈਂਡਿੰਗ ਕਰਕੇ ਸੰਤੁਸ਼ਟੀ ਨਾਲ ਤਾਂ ਮੀਟਿੰਗ ਸਿਰੇ ਚੜ੍ਹ ਸਕੀ। ਇਹ ਮੁੱਦਾ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਅਸੀਂ ਦੱਸਿਆ। ਅਸੀਂ ਉਹਨਾਂ ਨੂੰ ਕਿਹਾ ਕਿ ਜਾਂ ਤਾਂ ਇਸ ਪਾਰਕ ਨੂੰ ਤੁਸੀਂ ਤਬਦੀਲ ਕਰਕੇ ਪਾਰਕਿੰਗ ਬਣਾ ਦਿਓ, ਬਿਹਤਰ ਇਹ ਹੈ, ਜਾਂ ਅਗਰ ਪਾਰਕ ਨੂੰ ਰੱਖਣਾ ਹੈ, ਇਹ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਜੀ ਦੇ ਨਾਮ ਦਾ ਪਾਰਕ ਹੈ, ਕਾਂਗਰਸ ਪਾਰਟੀ ਦੀ ਹੀ ਮਿਊਨਿਸਪਲ ਕਮੇਟੀ ਹੈ, ਤੇ ਅਗਰ ਉਹ ਕਾਂਗਰਸ ਪਾਰਟੀ ਦੀ ਮਿਊਨਿਸਪਲ ਕਮੇਟੀ ਗਿਆਨੀ ਜੈਲ ਸਿੰਘ ਦੇ ਪਾਰਕ ਦਾ ਨਿਰਮਾਣ ਨਹੀਂ ਰੱਖ ਸਕਦੀ, ਉਹਦੀ ਦੇਖ ਭਾਲ ਨਹੀਂ ਕਰ ਸਕਦੀ, ਤਾਂ ਉੱਥੋਂ ਪਾਰਕ ਚੱਕ ਕੇ ਲੋਕਾਂ ਨੂੰ ਪਾਰਕਿੰਗ ਬਣਾ ਦਿਓ। ਜੇ ਪਾਰਕਿੰਗ ਨਹੀਂ ਬਣਾਉਣੀ ਤਾਂ ਪਾਰਕ ਦੀ ਡਿਵੈਲਪਮੈਂਟ ਕਰੋ। ਇਹ ਅਸੀਂ ਪਿਛਲੀ ਵਾਰ ਮੀਟਿੰਗ 'ਚ ਕਿਹਾ ਤਾਂ ਅੱਜ ਵੀ ਮੀਟਿੰਗ 'ਚ ਤਾਂ ਨੀਅਤ ਦੀ ਜ਼ਰੂਰਤ ਹੈ।
ਲੱਖਾਂ ਟੂਰਿਸਟ ਆਉਂਦੇ ਆ ਭਾਖੜਾ ਜਾਂ ਮਾਤਾ ਨੈਣਾ ਦੇਵੀ ਜੀ ਆ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜਾਂ ਫਿਰ ਭਬੌਰ ਸਾਹਿਬ, ਇੱਥੇ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਦੀ ਖਿੱਚ ਦਾ ਕੇਂਦਰ ਸਾਡਾ ਸ਼ਹਿਰ ਬਣੇ, ਉਹਦੇ ਲਈ ਇਹ ਜਿਹੜਾ ਅੱਜ ਵੱਡਾ ਉਪਰਾਲਾ ਹੈ। ਤੇ ਮੈਂ ਤੁਹਾਨੂੰ ਦੱਸਿਆ ਕਿ ਲਗਭਗ ਬਾਰਾਂ ਕਰੋੜ ਰੁਪਏ ਦੇ ਕਰੀਬ ਅੱਜ ਜਿਹੜਾ ਸ਼ਹਿਰ ਦੇ ਵਿੱਚ ਉਹਦੇ ਡਿਵੈਲਪਮੈਂਟ ਦੇ ਕੰਮ ਕੰਮ ਕੀਤੇ ਜਾਣਗੇ ਤੇ ਆਉਣ ਵਾਲੀ ਮੀਟਿੰਗ ਬੜੀ ਛੇਤੀ ਪੰਜ ਸੱਤ ਦਸ ਦਿਨ ਚ ਰੱਖੀ ਜਾਏਗੀ, ਕੌਂਸਲਰ ਸਾਹਿਬਾਨ ਤੇ ਅਫਸਰ ਸਾਹਿਬਾਨਾਂ ਦੀਆਂ ਜਿਹੜੀਆਂ ਆਪਣਾ ਉਹਨਾਂ ਦੇ ਰੁਝੇਵਿਆਂ ਨੂੰ ਦੇਖਦੇ ਹੋਏ। ਤੇ ਮੈਂ ਇੰਨਾ ਹੀ ਕਹਿੰਦਾ ਵੀ ਅੱਜ ਜਿਹੜਾ ਵੱਡਾ ਇੱਕ ਲੈਂਡਮਾਰਕ ਕਦਮ ਹੈ ਜਿਹੜਾ ਕੌਂਸਲ ਵੱਲੋਂ ਸ਼ਹਿਰ ਦੀ ਸੁੰਦਰਤਾ ਲਈ, ਸ਼ਹਿਰ ਦੀ ਪੁਰਾਤਨ ਦਿੱਖ ਨੂੰ ਕਾਇਮ ਰੱਖਣ ਲਈ ਉਹ ਚੱਕਿਆ ਜਾ ਰਿਹਾ ਤੇ।